92 ਵਿਧਾਇਕ ਇੱਕ ਸਾਲ ਦੇ ਵਿੱਚ ਰਲ ਕੇ ਇੱਕ ਕੈਂਡੀਡੇਟ ਜਲੰਧਰ ਦੀ ਜ਼ਿਮਨੀ ਚੋਣ ਵਾਸਤੇ ਲੱਭ ਨਹੀਂ ਸਕੇ, ਆਪਣੀ ਪਾਰਟੀ ਦੇ ਵਿੱਚੋਂ ਕੋਈ ਬੰਦਾ ਕੱਢ ਨਹੀਂ ਸਕੇ। ਜੇਕਰ ਹਾਰੇ ਹੋਏ ਨੂੰ ਰਲਾ ਕੇ ਇਹ ਇਲੈਕਸ਼ਨ ਲੜਨੀ ਸੀ ਤਾਂ ਹਾਰੇ ਹੋਏ ਇਹਨਾਂ ਹੀ ਹਲਕਿਆਂ ਦੇ ਵਿੱਚ ਇਹਨਾਂ ਦੇ ਕੋਲ ਵੀ ਰਿਜ਼ਰਵ ਕੈਂਡੀਡੇਟ ਹੈਗੇ ਸੀ, ਕਿ ਆਪਣਿਆਂ ਦੇ ਉੱਪਰ ਇਹਨਾਂ ਦਾ ਭਰੋਸਾ ਕਿਉਂ ਨਹੀਂ ਵੱਜਾ?
ਇਹਨਾਂ ਨੇ ਦੇਖਿਆ ਕਿ ਇੱਥੇ ਐਸਸੀ ਭਾਈਚਾਰੇ ਜਿਹੜਾ ਰਵਿਦਾਸੀਆ ਭਾਈਚਾਰਾ, ਉਹਦੀ ਵੋਟ ਜ਼ਿਆਦਾ ਆ, ਤੇ ਕਿਉਂ ਨਾ ਕੈਂਡੀਡੇਟ ਉਸ ਭਾਈਚਾਰੇ ਦੇ ਵਿੱਚੋਂ ਲਿਆ ਜਾਵੇ। ਜਦੋਂ ਉਸ ਭਾਈਚਾਰੇ ਦੀ ਗੱਲ ਚੱਲਦੀ ਆ ਤਾਂ ਫਿਰ ਇਹਨਾਂ ਨੂੰ ਭਾਵੇਂ ਹਾਰਨ ਵਾਲਾ ਕੈਂਡੀਡੇਟ ਹੀ ਮਿਲਿਆ, ਇਹਨਾਂ ਨੂੰ ਉਹ ਆਪਦੇ ਬੰਦਿਆਂ ਨਾਲੋਂ ਜ਼ਿਆਦਾ ਮਜ਼ਬੂਤ ਲੱਗਿਆ। ਇੱਕ ਸਾਲ ਪਹਿਲਾਂ ਨੂੰ ਕਹਿੰਦੇ ਰਹੇ ਕਿ ਉਹ ਕਰਪਸ਼ਨ ਕਰਦਾ, ਉਹ ਕਰਪਟ ਆ, ਉਹ ਫਲਾਨਾ ਆ, ਉਹ ਇਸ ਤਰ੍ਹਾਂ ਆ, ਪਰ ਅੱਜ ਉਹਨੂੰ ਨਿਖਾਰ ਕੇ ਲਿਆਂਦਾ, ਇਮਾਨਦਾਰ ਬਣਾ ਕੇ ਲਿਆਂਦਾ, ਇਹ ਇੱਕ ਸਵਾਲ ਵੱਡਾ। ਜਦੋਂ ਤੁਸੀਂ ਇਕੱਠੇ ਹੋ ਤਾਂ ਤੁਸੀਂ ਭਰਾ ਹੋ, ਜਦੋਂ ਤੁਸੀਂ ਦੂਸਰੇ ਪਾਸਿਓਂ ਲੜਦੇ ਹੋ ਤਾਂ ਤੁਸੀਂ ਦੁਸ਼ਮਣ ਹੋ। ਇਹ ਰਾਜਨੀਤੀ ਆ। ਹਾਂ, ਅੱਜ ਤੇ ਰਾਜਨੀਤੀ 'ਚ ਇਕੱਠੇ ਆ, ਪਰ ਜਦੋਂ ਆਉਣ ਵਾਲਾ ਸਮਾਂ 2027 ਆਇਆ, ਉਸ ਟਿਕਟ ਲਈ ਫਿਰ ਇਹਨਾਂ ਨੇ ਛਿੱਤਰੋ ਛਿੱਤਰੀ ਦਾਲ ਵੰਡਣੀ।
ਤੁਹਾਨੂੰ ਕੀ ਲੱਗਦਾ ਕਿ ਸ਼੍ਰੋਮਣੀ ਕਮੇਟੀ ਜਿਹੜੀ ਸਹਿਕਦੀ ਆ, ਵੈਂਟੀਲੇਟਰ ਤੇ ਹੈ, ਸੁਖਵਿੰਦਰ ਸੁੱਖੀ ਹੁਣੀ ਉਹਨਾਂ ਨੂੰ ਕੋਈ ਸੁੱਖ ਦਾ ਸਾਹ ਦਵਾ ਜਾਣਗੇ?
ਉਹਨਾਂ ਦੀ ਪਹਿਚਾਣ ਬੰਗਾ ਤੇ ਨਵਾਂ ਸ਼ਹਿਰ ਦੇ ਵਿੱਚ ਆ। ਮੈਨੂੰ ਨਹੀਂ ਲੱਗਦਾ ਕਿ ਆ ਦਰਿਆ ਦੇ ਮੰਡ ਏਰੀਏ ਦੇ ਵਿੱਚ ਲੋਹੀਆਂ ਤੋਂ ਉੱਪਰ ਨੂੰ ਚੱਲ ਜਾਓ ਜਾਂ ਇੱਧਰ ਨੂੰ ਜਲੰਧਰੋਂ ਹੈ ਨੂੰ ਨਿਕਲ ਜਾਓ, ਕੋਈ ਡਾਕਟਰ ਸੁੱਖੀ ਨੂੰ ਕੋਈ ਜਾਣਦਾ ਹੋਵੇ। ਬੀਜੇਪੀ ਦਾ ਮਤਲਬ ਇਹ ਸੀਟ ਜਿੱਤਣਾ ਨਹੀਂ ਹੈ, ਉਹਨੂੰ 2024 ਦਿਸ ਰਿਹਾ। ਉਹਨੇ 2024 ਦੇ ਵਿੱਚ ਮੈਦਾਨ 'ਚ ਆਣਾ, ਪੰਜਾਬ ਦੇ ਵਿੱਚ ਕਿਵੇਂ ਆਣਾ, ਕਿਸ ਤਰ੍ਹਾਂ ਆਣਾ, 2027 ਔਰ 24 ਦੀ ਉਹ ਤਿਆਰੀ ਕਰ ਰਿਹਾ।
ਤੁਹਾਨੂੰ ਕੀ ਲੱਗਦਾ ਹੈ ਕੱਟੂ ਜੀ ਇੱਥੇ ਕੀ ਕਰ ਜਾਣਗੇ? ਕਿਉਂਕਿ ਸੰਗਰੂਰ ਵਾਲੀ ਹੋ ਸਕਦਾ ਤੇ ਨਹੀਂ ਵੀ ਹੋ ਸਕਦਾ, ਕਿਉਂਕਿ ਉਹੋ ਜਿਹੇ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਨੇ ਕਿ ਕਈ ਵਾਰ ਆਪਣੇ ਭਾਸ਼ਣਾਂ ਦੇ ਵਿੱਚ ਕਹਿ ਜਾਂਦੇ ਨੇ ਰੌਂ ਦੇ ਵਿੱਚ ਕਿ ਸੰਗਰੂਰ ਵਾਲੀ ਕਰ ਦਿਓ, ਕਿਉਂਕਿ ਸੰਗਰੂਰ ਵਾਲਿਆਂ ਨੇ ਤਾਂ ਹਰਾ ਕੇ ਰੱਖ ਦਿੱਤੇ ਸੀ। ਸਤਿ ਸ਼੍ਰੀ ਅਕਾਲ, Live Punjabi TV ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਪੰਜਾਬ ਦੇ ਵਿੱਚ ਜ਼ਿਲ੍ਹਾ ਜਲੰਧਰ, ਜਲੰਧਰ ਦੀਆਂ ਫਿਜ਼ਾਵਾਂ ਦੇ ਵਿੱਚ ਸਿਆਸੀ ਨਾਰੇ ਗੂੰਜ ਰਹੇ ਨੇ, ਲੋਕਾਂ ਦੇ ਦਿਲਾਂ ਦੇ ਬਨੇਰਿਆਂ ਦੇ ਉੱਪਰ ਸਿਆਸੀ ਝੰਡੇ ਲਹਿਰਾ ਰਹੇ ਨੇ, ਕਿਉਂਕਿ ਜ਼ਿਮਨੀ ਚੋਣ ਹੈ। ਇਹ ਜ਼ਿਮਨੀ ਚੋਣ ਚੌਧਰੀ ਸੰਤੋਖ ਸਿੰਘ ਦੇ ਅਚਾਨਕ ਦੇਹਾਂਤ ਤੋਂ ਬਾਅਦ ਇਹ ਕਰਵਾਉਣੀ ਪਈ ਔਰ ਇਸ ਚੋਣ ਦੇ ਵਿੱਚ ਸਾਰੀਆਂ ਸਿਆਸੀ ਧਿਰਾਂ ਪੂਰਾ ਟਿੱਲ ਲਗਾ ਕੇ ਇਸ ਚੋਣ ਨੂੰ ਜਿੱਤਣ ਦੇ ਲਈ ਚੋਣ ਮੈਦਾਨ ਦੇ ਵਿੱਚ ਕੁੱਦੀਆਂ ਹੋਈਆਂ ਨੇ। ਕੁਝ ਇਸੇ ਹੀ ਚੋਣ ਸਰਗਰਮੀਆਂ ਦੇ ਨਾਲ, ਕੁਝ ਚੋਣ ਚਰਚਾ ਦੇ ਨਾਲ ਅਸੀਂ ਤੁਹਾਡੇ ਸਨਮੁਖ ਹਾਜ਼ਰ ਹਾਂ। ਅੱਜ ਸਾਡੇ ਨਾਲ ਗੱਲਬਾਤ ਵਿੱਚ ਉਚੇਚੇ ਤੌਰ ਤੇ ਬਲਵਿੰਦਰ ਸਿੰਘ ਧਾਲੀਵਾਲ ਜੀ ਨੇ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਸਵਾਗਤ ਤੁਹਾਡਾ।
ਧੰਨਵਾਦ ਜੀ।
ਤੇ ਗੱਲ ਜ਼ਿਮਨੀ ਚੋਣ ਦੀ ਜ਼ਿਮਨੀ ਚੋਣ ਦੇ ਵਿੱਚ ਅਖਾੜਾ ਬਹੁਤ ਮਗਿਆ ਪਿਆ, ਸਾਰੀਆਂ ਧਿਰਾਂ ਜ਼ੋਰ ਲਗਾ ਰਹੀਆਂ, ਅੱਡੀਆਂ ਚੁੱਕ ਕੇ ਜ਼ੋਰ ਲੱਗੇ ਹੋਏ ਨੇ ਸਭ ਤੋਂ ਪਹਿਲਾਂ ਤੇ ਸੱਤਾ ਧਿਰ ਪਾਰਟੀ ਦੀ ਗੱਲ ਕਰ ਲਈਏ,
ਜੀ, ਜੀ।
ਬਿਲਕੁਲ, ਗੱਲ ਜਿਮਨੀ ਚੋਣ ਦੀ ਹੋ ਰਹੀ ਆ ਤੇ ਆਪਾਂ ਵੀ ਉਹ ਹੱਬ 'ਚ ਬੈਠੇ ਆ, ਤੇ ਜਦੋਂ ਜਿਮਨੀ ਚੋਣ ਦੀ ਗੱਲ ਚੱਲਦੀ, ਤੁਸੀਂ ਸੱਤਾਧਾਰ ਪਾਰਟੀ ਦੀ ਕੀਤੀ ਆ ਤੇ ਜ਼ੋਰ ਸਾਰਿਆਂ ਦਾ ਲੱਗਾ, ਕੁੰਡੀਆਂ ਦੇ ਸਿੰਗ ਫਸੇ ਆ, ਕੋਈ ਵੜੇਵੇਂ ਖਾਣੀ ਨਿੱਤਰਨੀ ਆ, ਹਰ ਇੱਕ ਚਾਹੁੰਦਾ ਕਿ ਮੈਂ ਜੇਤੂ, ਮੈਂ ਜੇਤੂ, ਮੈਂ ਜੇਤੂ। ਪਰ ਪਹਿਲੀ ਗੱਲ ਜਿੱਥੋਂ ਸ਼ੁਰੂ ਕਰੀਏ ਕਿ ਜਿਮਨੀ ਚੋਣ ਆਈ ਕਿਉਂ? ਇੱਥੋਂ ਦੇ ਮੈਂਬਰ ਪਾਰਲੀਮੈਂਟ ਚੌਧਰੀ ਸੰਤੋਖ ਸਿੰਘ ਜੀ, ਜਿਨ੍ਹਾਂ ਦਾ ਭਾਰਤ ਜੋੜੋ ਯਾਤਰਾ ਦੇ ਵਿੱਚ ਦੇਹਾਂਤ ਹੋ ਗਿਆ ਸੀ। ਸੋ ਪਹਿਲੀ ਗੱਲ ਤੇ ਇਹ ਚੋਣ ਹੋਣੀ ਨਹੀਂ ਸੀ ਚਾਹੀਦੀ।
ਜੀ ਬਿਲਕੁਲ।
ਤੇ ਜੇ ਪਰ ਭਾਰਤ ਦੇ ਸੰਵਿਧਾਨ ਦਾ ਜਾਂ ਚੋਣ ਕਮਿਸ਼ਨ ਦਾ ਜਿਹੜਾ ਪ੍ਰੋਟੋਕਾਲ ਆ, ਜਿਹੜਾ ਰੂਲ ਆ ਕਿ 6 ਮਹੀਨੇ ਤੋਂ ਵੱਧ ਜਿਹੜੀ ਇਹ ਸੀਟ ਆ ਖਾਲੀ ਨਹੀਂ ਰਹਿ ਸਕਦੀ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਨਿੱਜੀ ਕੰਮ, ਬਹੁਤ ਸਾਰੇ ਸਰਕਾਰ ਦੇ ਕੰਮ, ਡੀਸੀ ਪੱਧਰ ਦੇ ਕੰਮ ਜਿਹੜੇ ਉਹ ਉਹਨਾਂ ਦੇ ਸਾਈਨਾਂ ਦੇ ਨਾਲ, ਉਹਨਾਂ ਦੇ ਨਾਲ ਚੱਲਦੇ ਨੇ। ਸੋ ਚਲੋ ਜਿਮਨੀ ਚੋਣ ਆਈ ਆ ਤੇ ਸਾਰੇ ਲੜ ਰਹੇ ਨੇ ਆਪੋ ਆਪਣੇ ਤਰੀਕੇ ਦੇ ਨਾਲ, ਆਪੋ ਆਪਣੇ ਹਿਸਾਬ ਦੇ ਨਾਲ। ਹੁਣ ਜਿਹੜਾ ਤੁਸੀਂ ਸਵਾਲ ਕੀਤਾ ਕਿ ਸੱਤਾਧਾਰੀ ਪਾਰਟੀ, ਦੋ ਤਰ੍ਹਾਂ ਦੀ ਸੱਤਾਧਾਰ ਪਾਰਟੀ ਦੇਖੀ ਜਾਂਦੀ ਆ। ਇੱਕ ਸਾਲ ਪਹਿਲਾਂ ਸੱਤਾਧਾਰ ਪਾਰਟੀ ਉਹ ਪਾਰਟੀ ਆ ਕਿ ਜਿੱਥੇ 5 ਹਲਕੇ ਕਾਂਗਰਸ ਜਿੱਤਦੀ ਆ ਤੇ 4 ਹਲਕੇ ਜਿਹੜੇ ਆ ਉਹ ਸੱਤਾਧਾਰ ਪਾਰਟੀ ਇੱਥੋਂ ਜਿੱਤਦੀ ਆ।
ਜੀ,
ਇੱਥੇ 2022 ਦੀਆਂ ਚੋਣਾਂ ਦੀ ਵੀ ਗੱਲ ਕਰਦੇ ਆ ਤੇ ਜਿਹੜੀ ਕਾਂਗਰਸ ਆ ਉਹ ਭਾਰੂ ਰਹੀ ਦੂਸਰੀ ਗੱਲ, ਸਾਲ ਕੰਮ ਕੀਤਾ, ਜਿੱਦਾਂ ਸਾਡੇ ਮੁੱਖ ਮੰਤਰੀ ਸਾਹਿਬ ਕਹਿ ਹੀ ਰਹੇ ਆ ਕਿ ਅਸੀਂ ਨਹੀਂ, ਸਾਡਾ ਕੰਮ ਬੋਲਦਾ ਉਹ ਆਪਣੇ ਕੰਮ ਦੇ ਆਧਾਰ ਤੇ ਵੋਟ ਮੰਗ ਰਹੇ ਆ।
ਜੀ। ਜੀ,
ਪਰ ਇੱਕ ਚੀਜ਼ ਇੱਥੇ ਦੇਖਣ ਨੂੰ ਆਈ ਕਿ ਕਿਤੇ ਨਾ ਕਿਤੇ ਉਮੀਦਵਾਰ ਲੱਭਣ ਦੇ ਵਿੱਚ ਵੀ ਉਹਨਾਂ ਨੂੰ ਦਿੱਕਤ ਆਈ ਸੱਤਾਧਾਰ ਪਾਰਟੀ ਨੂੰ। ਉਹ ਆਪਣੇ ਤਰੀਕੇ ਦੇ ਨਾਲ ਜਿਹੜਾ ਜ਼ੋਰ ਲਾ ਰਿਹਾ। ਬਾਕੀ 10 ਤਰੀਕ ਨੂੰ ਵੋਟਾਂ ਤੇ 13 ਤਰੀਕ ਨੂੰ ਪਤਾ ਲੱਗੂਗਾ ਕਿ ਕਿੰਨੀ ਕੁ ਸੱਤਾਧਾਰ ਪਾਰਟੀ ਜਿਹੜੀ ਆ ਉਹ ਆਪਣੇ 1 ਸਾਲ ਦੇ ਕੰਮ ਤੇ ਇਹ ਵੋਟਾਂ ਲੈ ਕੇ ਜਾ ਰਹੀ।
ਉਮੀਦਵਾਰ ਲੱਭਣ ਦੀ ਗੱਲ ਚੱਲੀ ਉਮੀਦਵਾਰ 92 ਵਿਧਾਇਕ ਜਿਹੜੇ ਆ ਪੰਜਾਬ ਨੇ ਆਮ ਆਦਮੀ ਪਾਰਟੀ ਨੂੰ ਦਿੱਤੇ।
ਜੀ, ਬਿਲਕੁਲ।
92 ਵਿਧਾਇਕ ਇੱਕ ਸਾਲ ਦੇ ਵਿੱਚ ਰਲ ਕੇ ਇੱਕ ਕੈਂਡੀਡੇਟ ਜਲੰਧਰ ਦੀ ਜ਼ਿਮਨੀ ਚੋਣ ਵਾਸਤੇ ਲੱਭ ਨਹੀਂ ਸਕੇ, ਆਪਣੀ ਪਾਰਟੀ ਦੇ ਵਿੱਚੋਂ ਕੋਈ ਬੰਦਾ ਕੱਢ ਨਹੀਂ ਸਕੇ। ਜੇਕਰ ਹਾਰੇ ਹੋਏ ਨੂੰ ਰਲਾ ਕੇ ਇਹ ਇਲੈਕਸ਼ਨ ਲੜਨੀ ਸੀ ਤਾਂ ਹਾਰੇ ਹੋਏ ਇਹਨਾਂ ਹੀ ਹਲਕਿਆਂ ਦੇ ਵਿੱਚ ਇਹਨਾਂ ਦੇ ਕੋਲ ਵੀ ਰਿਜ਼ਰਵ ਕੈਂਡੀਡੇਟ ਹੈਗੇ ਸੀ, ਕਿ ਆਪਣਿਆਂ ਦੇ ਉੱਪਰ ਇਹਨਾਂ ਦਾ ਭਰੋਸਾ ਕਿਉਂ ਨਹੀਂ ਵੱਜਾ?
ਮੈਂ ਇਹਨੂੰ ਥੋੜਾ ਜਿਹਾ ਹੋਰ ਤੁਹਾਡੇ ਸਵਾਲ ਨੂੰ ਲੰਬਾ ਕਰਦਾ ਔਰ ਵਿਸਥਾਰ ਦੇ ਨਾਲ ਜਾਣਾ। ਦਰਅਸਲ 92 ਹੋਏ ਮੌਜੂਦਾ ਜਿਹੜੇ ਐਮਐਲਏ ਸੀ, ਉਹਨਾਂ ਦੀ ਕਾਰਜਕਾਰੀ ਤੇ ਇੱਕ ਵਾਰੀ ਇੱਕ ਪ੍ਰਸ਼ਨ ਚਿੰਨ੍ਹ ਲੱਗ ਗਿਆ ਸੀ। ਪੰਜਾਬ ਦੇ ਵਿੱਚ ਦੋ ਤਿੰਨ ਸ਼ਖਸੀਅਤਾਂ ਇਹੋ ਜਿਹੀਆਂ ਜਿਨ੍ਹਾਂ ਦੇ ਪਿਛਲੇ ਦਿਨੀ ਕਤਲ ਹੋ ਗਏ। ਆਪਾਂ ਉਸ ਪਾਸੇ ਨਹੀਂ ਜਾਣਾ ਅੱਜ ਦਾ ਆਪਣਾ ਜਿਹੜਾ ਵਿਸ਼ਾ ਉਹ ਜਿਮਨੀ ਚੋਣ ਆ।
ਜੀ।
ਉਸ ਤੋਂ ਬਾਅਦ ਜਿਹੜੀ ਨੌਜਵਾਨੀ ਹੈ ਨਾ, ਅਸਲ 'ਚ ਦਰਅਸਲ ਮੈਂ ਇਹਨੂੰ ਹੋਰ ਥੋੜਾ ਲੰਬਾ ਕਰ ਦਿਆਂ ਕਿ ਨੌਜਵਾਨ ਦੇਸ਼ ਦਾ, ਪੰਜਾਬ ਦਾ ਭਵਿੱਖ ਹੁੰਦੇ ਆ। ਨੌਜਵਾਨਾਂ ਨੇ ਸਰਕਾਰ ਨੂੰ ਵੱਧ ਚੜ੍ਹ ਕੇ ਸਪੋਰਟ ਕੀਤੀ। ਜਦੋਂ ਇੱਕ ਦੋ ਕਤਲ ਇਦਾਂ ਦੇ ਹੋ ਗਏ ਕਿ ਨੌਜਵਾਨ ਜਿਹੜੇ ਸੀ ਉਹ ਥੋੜਾ ਜਿਹਾ ਇਹਨਾਂ ਤੋਂ ਪਾਸਾ ਵਟਣਾ ਸ਼ੁਰੂ ਕਰ ਗਏ, ਨੰਬਰ 1। ਦੂਸਰਾ, ਸਾਡੇ ਦੇਸ਼ ਦੇ ਵਿੱਚ ਹੀ, ਪੰਜਾਬ ਦੇ ਵਿੱਚ ਨਹੀਂ, ਧਰਮ ਦੇ ਨਾਂ ਤੇ, ਜਾਤ ਪਾਤ ਦੇ ਨਾਂ ਤੇ ਜਿਹੜੀ ਰਾਜਨੀਤੀ ਆ ਉਹ ਬਹੁਤ ਕੀਤੀ ਜਾਂਦੀ ਹੈ
ਜੀ।
ਜਦੋਂ ਗੱਲ ਜਲੰਧਰ ਜਿਮਨੀ ਚੋਣ ਦੀ ਆਉਂਦੀ ਆ ਤਾਂ ਇਹ ਸੀਟ ਰਿਜ਼ਰਵ, ਜਿਵੇਂ ਤੁਸੀਂ ਦੱਸ ਕੇ ਹਟੇ ਹੋ, ਜਦੋਂ ਰਿਜ਼ਰਵ ਸੀਟ ਦੇਖਦੇ ਆ ਤਾਂ ਫਿਰ ਇਹਨਾਂ ਦੇ ਜੋੜ ਤੋੜ ਸ਼ੁਰੂ ਹੁੰਦੇ ਆ ਪਾਰਟੀਆਂ ਦੇ ਕਿ ਕਿਹੜੀ ਕਾਸਟ ਦੀ ਕਿੰਨੀ ਵੋਟ ਆ ਫਿਰ ਇਹਨਾਂ ਨੂੰ ਕਾਸਟ ਦੇ ਹਿਸਾਬ ਨਾਲ ਜਦੋਂ ਦੇਖਦੇ ਆ ਤੇ ਇਹਨਾਂ ਨੇ ਦੇਖਿਆ ਕਿ ਇੱਥੇ ਐਸਸੀ ਭਾਈਚਾਰੇ ਜਿਹੜਾ ਰਵਿਦਾਸੀਆ ਭਾਈਚਾਰਾ, ਉਹਦੀ ਵੋਟ ਜ਼ਿਆਦਾ ਆ, ਤੇ ਕਿਉਂ ਨਾ ਕੈਂਡੀਡੇਟ ਉਸ ਭਾਈਚਾਰੇ ਦੇ ਵਿੱਚੋਂ ਲਿਆ ਜਾਵੇ।
ਜੀ।
ਜਦੋਂ ਉਸ ਭਾਈਚਾਰੇ ਦੀ ਗੱਲ ਚੱਲਦੀ ਆ ਤਾਂ ਫਿਰ ਇਹਨਾਂ ਨੂੰ ਭਾਵੇਂ ਹਾਰਨ ਵਾਲਾ ਕੈਂਡੀਡੇਟ ਹੀ ਮਿਲਿਆ ਇਹਨਾਂ ਨੂੰ, ਉਹ ਆਪਦੇ ਬੰਦਿਆਂ ਨਾਲੋਂ ਜ਼ਿਆਦਾ ਮਜ਼ਬੂਤ ਲੱਗਿਆ। ਇੱਕ ਨੰਬਰ। ਨੰਬਰ 2, ਇੱਕ ਸਾਲ ਪਹਿਲਾਂ ਉਹਨੂੰ ਕਹਿੰਦੇ ਰਹੇ ਕਿ ਉਹ ਕਰਪਸ਼ਨ ਕਰਦਾ, ਉਹ ਕਰਪਟ ਆ, ਉਹ ਫਲਾਨਾ ਆ, ਉਹ ਇਸ ਤਰ੍ਹਾਂ ਆ, ਪਰ ਅੱਜ ਉਹਨੂੰ ਨਿਖਾਰ ਕੇ ਲਿਆਂਦਾ, ਇਮਾਨਦਾਰ ਬਣਾ ਕੇ ਲਿਆਂਦਾ, ਇਹ ਇੱਕ ਸਵਾਲ ਵੱਡਾ।
ਜੀ। ਸਭ ਤੋਂ ਵੱਡੀ ਗੱਲ ਹੈ ਕਿ ਉਹ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉਹਨੂੰ ਇਮਾਨਦਾਰ ਬਣਾ ਲਿਆ, ਨਿਖਾਰ ਲਿਆ, ਹੁਣ ਕੱਟੜ ਇਮਾਨਦਾਰ ਹੋ ਗਿਆ। ਜਿਵੇਂ ਸਾਲ ਕੁ ਪਹਿਲਾਂ ਹੀ ਦੋਨੋਂ ਇੱਕ ਦੂਸਰੇ ਦੇ ਨਾਲ ਡਾਂਗੋ ਡਾਂਗੀ ਹੋਏ ਸੀਗੇ ਔਰ ਛਿੱਤਰੀ ਦਲ ਵੰਡੀ ਜਾ ਰਹੀ ਸੀਗੀ ਦੋਨੋਂ ਪਾਸੇ, ਔਰ ਇੱਕ ਦੂਸਰੇ ਤੇ ਇਲਜ਼ਾਮ ਤਰਾਸ਼ੀ, ਇੱਕ ਦੂਸਰੇ ਤੇ ਦੂਸ਼ਣਬਾਜ਼ੀ, ਇੱਕ ਦੂਸਰੇ ਨੂੰ ਇਹ ਵੀ ਕਹਿ ਰਹੇ ਸੀ ਕਿ ਇਹਨਾਂ ਨੂੰ ਆਏ ਤੇ ਜਦੋਂ ਪੁੱਛਿਓ ਹਜ਼ਾਰ ਹਜ਼ਾਰ ਰੁਪਈਆ ਲੈਣਾ ਤੁਸੀਂ ਇਹਨਾਂ ਦੇ ਕੋਲੋਂ, ਬੀਬੀਆਂ ਇਹਨਾਂ ਨੂੰ ਰਾਹ ਰੋਕਣ ਇਹਨਾਂ ਦੀਆਂ। ਤੇ ਹੁਣ ਆਪ ਦਾ ਰਾਹ ਤੁਹਾਨੂੰ ਕੀ ਲੱਗਦਾ ਪੱਧਰਾ ਹੋ ਜੂ ਜਾਂ ਫਿਰ ਰੁਕ ਜੂ?
ਇਹ ਦੇਖੋ, ਇਹ ਤਾਂ ਹੁਣ ਵੋਟਰ ਹੀ ਦੱਸਣਗੇ ਉਸ ਨੂੰ ਵੀ ਰਾਹ ਪੱਧਰਾ ਹੁੰਦਾ ਰੁਕਦਾ, ਪਰ ਜਿਹੜਾ ਇਸ ਟਾਈਮ ਸਥਿਤੀ ਹੈ ਨਾ, ਉਹ ਬੜੀ ਕਸੂਤੀ ਫਸੀ ਹੋਈ ਹੈ। ਕਾਂਗਰਸ, ਜੋ ਮੇਰੀ ਸੋਚ ਆ, ਔਰ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਫਸਵਾਂ ਮੁਕਾਬਲਾ, ਦੋਨੋਂ ਪਾਰਟੀਆਂ ਵੱਧ ਤੋਂ ਵੱਧ ਜ਼ੋਰ ਲਾ ਰਹੀਆਂ, ਨੰਬਰ 1। ਨੰਬਰ 2, ਜਿਹੜਾ ਤੁਸੀਂ ਛਿੱਤਰੋ ਛਿੱਤਰੀ ਦਾਲ ਦੀ ਗੱਲ ਕੀਤੀ, ਤੁਹਾਡਾ ਉਸ ਜਵਾਬ ਦਵਾਂ ਕਿ ਰਾਜਨੀਤੀ ਇਹੋ ਜਿਹੀ ਚੀਜ਼ ਆ, ਇਹ ਆਪਣੇ ਪਿਓ ਦੀ ਵੀ ਸਕੀ ਨਹੀਂ। ਤੁਸੀਂ ਜਲੰਧਰ ਦੇ ਉਸ ਕੈਂਡੀਡੇਟ ਦਾ ਮੈਂ ਨਾਂ ਨਹੀਂ ਲੈਣਾ, ਉਹਦੇ ਪੁੱਤਰ ਨੇ ਆਪਣੇ ਪਿਓ ਤੇ ਦੋਸ਼ ਲਾਏ ਸੀ 2 ਪਾਸਪੋਰਟ ਰੱਖਣ ਦੇ, ਠੀਕ ਹੈ, ਤੇ ਔਰ ਆਪਣੇ ਪਿਓ ਦੇ ਰਾਜਨੀਤਿਕ ਕੈਰੀਅਰ ਬੱਚੇ ਨੇ ਖਤਮ ਕਰਤਾ ਸੀਗਾ ਤੇ ਦੂਸਰੀ ਗੱਲ, ਜਦੋਂ ਤੁਸੀਂ ਇਕੱਠੇ ਹੋ ਤਾਂ ਤੁਸੀਂ ਭਰਾ ਹੋ, ਜਦੋਂ ਤੁਸੀਂ ਦੂਸਰੇ ਪਾਸਿਓਂ ਲੜਦੇ ਹੋ ਤਾਂ ਤੁਸੀਂ ਦੁਸ਼ਮਣ ਹੋ।
ਬਿਲਕੁਲ, ਜੀ।
ਇਹ ਰਾਜਨੀਤੀ ਆ।
ਜੀ।
ਹਾਂ, ਅੱਜ ਤੇ ਰਾਜਨੀਤੀ 'ਚ ਇਕੱਠੇ ਆ, ਪਰ ਜਦੋਂ ਆਉਣ ਵਾਲਾ ਸਮਾਂ 2027 ਆਇਆ, ਉਸ ਟਿਕਟ ਲਈ ਫਿਰ ਇਹਨਾਂ ਨੇ ਛਿੱਤਰੋ ਛਿੱਤਰੀ ਦਾਲ ਵੰਡਣੀ ਆ। ਇਹਦੀ ਗੱਲ। ਦੂਸਰੀ ਗੱਲ, ਜਿਹੜਾ ਪਾਰ ਲਾਉਣਾ ਹੁੰਦਾ ਨੌਜਵਾਨਾਂ ਨੇ, 1000 ਰੁਪਏ ਦੀ ਗੱਲ ਹੈ ਚਾਹੇ ਬਿਜਲੀ ਬਿੱਲ ਆ, ਬੜੀਆਂ ਹਰੇਕ ਸਰਕਾਰਾਂ ਲੋਭ ਲਾਲਚ ਦਿੰਦੀਆਂ, ਇਸੇ ਤਰ੍ਹਾਂ ਇਹ ਵੀ ਦੇ ਰਹੇ ਆ, ਕੁਝ ਵਾਅਦੇ ਕਰ ਰਹੇ ਆ, ਕੁਝ ਨੂੰ ਹਜੇ ਲਾਲਚ ਦੇ ਵਿੱਚ।
ਬਿਲਕੁਲ ਜੀ, ਬਹੁਤ ਸਾਰੀਆਂ ਗੱਲਾਂ ਬਾਤਾਂ ਇਹ ਵੀ ਆ ਕਿ ਹੁਣ ਦੇਖੋ ਇਸ ਪਾਰਟੀ ਤੋਂ ਆਪਾਂ ਥੋੜ੍ਹਾ ਜਿਹਾ ਬਾਹਰ ਚਲਾਂਗੇ, ਕਿਉਂਕਿ ਇਹਨਾਂ ਨੇ ਲਾਰੇ ਵੀ ਬਹੁਤ ਲਾਏ ਆ, 1000 ਰੁਪਈਆ ਦੇਵਾਂਗੇ, ਹੋਰ ਇੱਕ ਦਲਿਤ ਉਪ ਮੁੱਖ ਮੰਤਰੀ ਵੀ ਬਣਾਵਾਂਗੇ, ਉਹ ਵੀ ਹੱਲੇ ਹਵਾ ਦੇ ਵਿੱਚ ਲਟਕਦੇ ਹੋਏ ਵਾਅਦੇ ਆ। ਪਰ ਨਾਲ ਦੀ ਨਾਲ ਹੁਣ ਜੇਕਰ ਅਸੀਂ ਗੱਲ ਕਰ ਲਈਏ ਦੂਸਰੀਆਂ ਧਿਰਾਂ ਦੇ ਵੀ, ਜਿਵੇਂ ਤੁਸੀਂ ਕਾਂਗਰਸ ਦੀ ਗੱਲ ਕੀਤੀ ਹੈ ਕਾਂਗਰਸ ਇਸ ਸੀਟ ਦੇ ਉੱਪਰ ਹਮੇਸ਼ਾ ਹਾਵੀ ਰਹੀ ਹੈ।
ਜੀ, ਬਿਲਕੁਲ।
ਔਰ ਕਾਂਗਰਸ ਦਾ ਜਿਹੜਾ ਉਮੀਦਵਾਰ ਆ, ਉਹ ਉਸੇ ਹੀ ਘਰ ਦੇ ਵਿੱਚੋਂ ਚੌਧਰੀ ਸਾਹਿਬ ਦੀ ਧਰਮ ਪਤਨੀ ਨੂੰ ਇਹ ਸੀਟ ਦੇ ਦਿੱਤੀ ਹੈ। ਕਾਂਗਰਸ ਵਾਲੇ ਇੱਕ ਮੁੱਠ ਇਕਜੁੱਟ ਹੋਣ ਦਾ ਦਿਖਾਵਾ ਕਰਦੇ ਹੋਏ ਉਹਨਾਂ ਦੇ ਨਾਲ ਤੁਰੇ ਫਿਰਦੇ ਆ ਤੁਹਾਨੂੰ ਕੀ ਲੱਗਦਾ ਕਿ ਇਹ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਮੁਕਾਬਲਾ ਨਿਰਾਪੁਰਾ ਨਿਰੋਲ ਹੋ ਸਕਦਾ ਹੈ?
ਜੀ।
ਮੇਰੇ ਅੰਕੜੇ ਜੋ ਮੇਰੀ ਰਾਜਨੀਤੀ ਹੈ, ਮੈਂ ਹੋ ਸਕਦਾ ਇਹਦੇ ਨਾਲ ਸਰੋਤੇ ਸਾਡੇ ਸੁਣਨ ਵਾਲੇ ਦਰਸ਼ਕ ਸਹਿਮਤ ਨਾ ਹੋਣ, ਕਿਉਂਕਿ ਹਰੇਕ ਦਾ ਆਪਣਾ ਆਪਣਾ ਵਿਊ ਆ। ਮੁਕਾਬਲਾ ਹੀ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿੱਚ ਹੈ। ਬਾਕੀ ਪਾਰਟੀਆਂ ਵੀ ਚਲੋ ਲੜ ਰਹੀਆਂ ਆਪੋ ਆਪਣੇ ਤਰੀਕੇ ਨਾਲ। ਕਈ ਵਾਰੀ ਕੀ ਹੁੰਦਾ ਕਿ ਦੋ ਬੰਦੇ ਦੀ ਲੜਾਈ 'ਚ ਤੀਜਾ ਫਾਇਦਾ ਲੈ ਜਾਂਦਾ, ਚੱਕ ਜਾਂਦਾ।
ਚੱਕ ਜਾਂਦਾ।
ਪਰ ਇੱਥੇ ਚਾਂਸ ਬਹੁਤੇ ਨਹੀਂ ਲੱਗਦੇ। ਮੈਂ ਪਿੰਡਾਂ ਦੇ ਵਿੱਚ ਸਰਵੇ ਵੀ ਕੀਤਾ, ਬਹੁਤ ਸਾਰਾ ਦੇਖਿਆ, ਤੇ ਹਜੇ ਫਿਲਹਾਲ ਮੁਕਾਬਲਾ ਜਿਹੜਾ ਬਣਿਆ ਇਹ ਦੋ ਧਿਰਾਂ ਦੇ ਵਿੱਚ ਬਣਿਆ। ਬਾਕੀ ਵੀ ਆਪੋ ਆਪਣੇ ਤਰੀਕੇ ਦੇ ਨਾਲ ਜਿਹੜੇ ਵੋਟ ਆ ਉਹ ਮੰਗ ਰਿਹਾ, ਲੋਕਾਂ ਕੋਲ ਜਾ ਰਿਹਾ।
ਸ਼੍ਰੋਮਣੀ ਅਕਾਲੀ ਦਲ ਡਾਕਟਰ ਸੁਖਵਿੰਦਰ ਸੁੱਖੀ ਹੁਣਾਂ ਨੂੰ ਲੈ ਕੇ ਆਈ ਹੈ ਸੁਖਵਿੰਦਰ ਸੁੱਖੀ ਹੁਣੀ ਉਹ ਕੈਂਡੀਡੇਟ ਆ ਕਿ ਜਿਹਨੇ ਆਮ ਆਦਮੀ ਪਾਰਟੀ ਦੀ ਹਨੇਰੀ ਦੇ ਵਿੱਚ ਵੀ ਦੁਆਬੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਇੱਜ਼ਤ ਰੱਖ ਲਈ ਸੀ।
ਜੀ। ਬਿਲਕੁਲ।
ਤੇ ਅੱਜ ਉਹ ਇਸ ਵੇਲੇ ਜਲੰਧਰ ਲੋਕ ਸਭਾ ਜ਼ਿਮਨੀ ਚੋਣ ਤੋਂ ਉਮੀਦਵਾਰ ਨੇ।
ਜੀ।
ਤੁਹਾਨੂੰ ਕੀ ਲੱਗਦਾ ਕਿ ਸ਼੍ਰੋਮਣੀ ਕਮੇਟੀ ਜਿਹੜੀ ਸਹਿਕਦੀ ਆ, ਵੈਂਟੀਲੇਟਰ ਤੇ ਹੈ, ਸੁਖਵਿੰਦਰ ਸੁੱਖੀ ਹੁਣੀ ਉਹਨਾਂ ਨੂੰ ਕੋਈ ਸੁੱਖ ਦਾ ਸਾਹ ਦਵਾ ਜਾਣਗੇ?
ਦਰਅਸਲ ਇਦਾਂ ਹੁੰਦਾ ਕਿ ਡਾਕਟਰ ਸੁਖਵਿੰਦਰ ਸੁੱਖੀ ਦੀ ਇੱਕ ਬਹੁਤ ਪਿਆਰੀ ਛਵੀ ਆ ਮੈਂ ਵੀ ਪਸੰਦ ਕਰਦਾ, ਤੁਸੀਂ ਵੀ ਕਰਦੇ ਹੋਗੇ।
ਜੀ।
ਪਰ ਕੀ ਹੁੰਦਾ ਕਿ ਉਹ 1.25 ਲੱਖ ਵੋਟਰ ਦੇ ਵਿੱਚ ਆ, ਉਹਨਾਂ ਦੀ ਪਹਿਚਾਨ ਬੰਗਾ ਤੇ ਨਵਾਂ ਸ਼ਹਿਰ ਦੇ ਵਿੱਚ ਆ। ਮੈਨੂੰ ਨਹੀਂ ਲੱਗਦਾ ਕਿ ਆ ਦਰਿਆ ਦੇ ਮੰਡ ਏਰੀਏ ਦੇ ਵਿੱਚ ਲੋਹੀਆਂ ਤੋਂ ਉੱਪਰ ਨੂੰ ਚੱਲ ਜਾਓ ਜਾਂ ਇੱਧਰ ਨੂੰ ਜਲੰਧਰੋਂ ਹੈ ਨੂੰ ਨਿਕਲ ਜਾਓ, ਕੋਈ ਡਾਕਟਰ ਸੁੱਖੀ ਨੂੰ ਕੋਈ ਜਾਣਦਾ ਹੋਵੇਗਾ। Number 1। Number 2, doctor Sukhi no doubt ਕਿ ਇੱਕ ਚੰਗੇ ਇਨਸਾਨ ਨੇ। ਉਹ ਰਾਜਨੀਤਿਕ ਤੌਰ ਤੇ ਇੱਥੇ 18 ਲੱਖ ਵੋਟਰਾਂ ਨੂੰ ਕਿਵੇਂ ਪ੍ਰਭਾਵਿਤ ਕਰਦੇ ਨੇ, ਵੱਡਾ ਸਵਾਲ ਇਹ ਹੈ।
ਜੀ।
1.25 ਲੱਖ ਔਰ 18 ਲੱਖ ਵੋਟਰਾਂ ਦੇ ਵਿੱਚ ਬਹੁਤ ਫਰਕ ਹੁੰਦਾ, ਨੰਬਰ 1। ਨੰਬਰ 2, ਮੈਨੂੰ ਇਦਾਂ ਲੱਗਦਾ ਕਿ ਵੈਂਟੀਲੇਟਰ ਤੇ ਪਈ ਅਕਾਲੀ ਦਲ ਨੂੰ ਕੁਛ ਨਾ ਕੁਛ ਜਿਹੜੇ ਸਾਹ ਆ ਆਕਸੀਜਨ ਦੇ ਤੌਰ ਤੇ ਤਾਂ ਉਹ ਜ਼ਰੂਰ ਦੇ ਰਿਹਾ।
ਤੇ ਜਿਹੜੀ ਬਹੁਜਨ ਸਮਾਜ ਪਾਰਟੀ ਨਾਲ ਰਲ ਗਈ ਹੈ ਤੱਕੜੀ ਦੇ ਪੱਲੇ ਦੇ ਵਿੱਚ, ਉਹ ਕੁਛ ਪਾਊਗੀ? ਕਿਉਂਕਿ ਆਮ ਤੌਰ ਤੇ ਇਹ ਵੀ ਲੱਗਦਾ ਹੈ ਕਿ ਜੇ ਬਹੁਜਨ ਸਮਾਜ ਪਾਰਟੀ ਦਾ ਕੈਂਡੀਡੇਟ ਖੜ ਜਾਂਦਾ ਤੇ ਅਕਾਲੀ ਵੋਟ ਨਹੀਂ ਪਾਉਂਦੇ, ਜੇ ਅਕਾਲੀਆਂ ਦਾ ਖੜ ਜਾਂਦਾ ਤੇ ਬਹੁਜਨ ਸਮਾਜ ਪਾਰਟੀ ਵਾਲੇ ਵੋਟ ਨਹੀਂ ਪਾਉਂਦੇ। ਦੇਖਣ ਨੂੰ ਜੇਕਰ ਦੁਆਬੇ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਜਲੰਧਰ ਦੀ ਵੀ ਗੱਲ ਕਰ ਲਈਏ, ਐਸਸੀ ਭਾਈਚਾਰੇ ਦੀ ਵੋਟ ਜ਼ਿਆਦਾ ਆ ਤੇ ਬਹੁਜਨ ਸਮਾਜ ਪਾਰਟੀ ਐਸਸੀ ਭਾਈਚਾਰੇ ਦੇ ਸਿਰ ਦੇ ਉੱਪਰ ਹੀ ਰਾਜਨੀਤੀ ਕਰਦੀ ਰਹੀ ਹੈ, ਤਾਂ ਕੀ ਹੁਣ ਉਹ ਜਿਹੜਾ ਫਾਇਦਾ ਇਹਨਾਂ ਨੂੰ ਹੋ ਜਾਊਗਾ ਜੋ ਸਿਆਸੀ ਤੌਰ ਤੇ ਲਾਹਾ ਲੈਣ ਦੇ ਲਈ ਗੱਠਜੋੜ ਕੀਤਾ?
ਇਹ ਮੈਂ ਇਸ ਗੱਲ ਤੇ ਆਉਣਾ ਕਿ ਦੇਖੋ, ਪਿਛਲੀ ਜਦੋਂ ਮੈਂਬਰ ਪਾਰਲੀਮੈਂਟ ਦੀ ਚੋਣ ਹੋਈ ਆ ਤੇ ਬਹੁਜਨ ਸਮਾਜ ਪਾਰਟੀ ਤਕਰੀਬਨ 2.25 ਲੱਖ ਵੋਟ ਇੱਥੋਂ ਲਗਾਈ ਉਹਨਾਂ ਦਾ ਆਪਣਾ ਵੋਟ ਬੈਂਕ ਹੈ, ਉਹਨਾਂ ਦਾ ਆਧਾਰ ਹੈ, ਇਹ 'ਚ ਕੋਈ ਦੋ ਰਾਏ ਨਹੀਂ।
ਜੀ।
ਨੰਬਰ 1, ਡਾਕਟਰ ਸੁੱਖੀ ਨੂੰ ਲਿਆਉਣ ਵਾਸਤੇ ਵੀ ਬਹੁਜਨ ਸਮਾਜ ਪਾਰਟੀ ਨੇ ਜ਼ਿਆਦਾ ਤਵੱਜੋ ਦਿੱਤੀ। ਇੱਥੇ ਹੋਰ ਬਹੁਤ ਸਾਰੇ ਕੈਂਡੀਡੇਟ ਆ ਰਹੇ ਸੀ ਅਕਾਲੀ ਦਲ ਵੱਲੋਂ। ਅਕਾਲੀ ਦਲ ਚਾਹੁੰਦਾ ਸੀ ਕਿ ਮੈਂ ਕੋਈ ਸਿੱਖ ਚਿਹਰਾ ਲੈ ਕੇ ਅੱਗੇ ਆਵਾਂ ਜਾਂ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਉਹਦੇ ਵਿੱਚ ਹੋਵੇ, ਨਾ ਕਿ ਮੌਜੂਦਾ ਐਮਐਲਏ ਹੋਵੇ ਪਰ ਬਹੁਜਨ ਸਮਾਜ ਪਾਰਟੀ ਚਾਹੁੰਦੀ ਸੀ ਕਿ ਡਾਕਟਰ ਸੁਖਵਿੰਦਰ ਸੁੱਖੀ ਹੀ ਜ਼ਿਆਦਾ ਚੋਣ ਲੜਨ, ਭਾਵੇਂ ਅਕਾਲੀ ਦਲ ਦੇ ਚੋਣ ਨਿਸ਼ਾਨ ਤੇ ਲੜਨ।
ਜੀ।
ਉੱਥੇ ਵੀ ਇੱਕ ਗੱਲ ਸਾਹਮਣੇ ਆਉਂਦੀ ਹੈ ਕਿ ਇੱਕ ਚੋਣ ਪ੍ਰਚਾਰ ਦੇ ਵਿੱਚ ਡਾਕਟਰ ਸੁੱਖੀ ਇਹ ਗੱਲ ਕਹਿੰਦੇ ਨਜ਼ਰ ਆਏ ਕਿ ਬਹੁਜਨ ਸਮਾਜ ਪਾਰਟੀ ਵਾਲਿਓ, ਦੱਬ ਕੇ ਵੋਟਾਂ ਪਾ ਦਿਓ, ਜੇ ਤੁਸੀਂ ਮੈਨੂੰ ਜਿਤਾਓਗੇ ਤਾਂ ਬੰਗਿਆਂ ਤੋਂ ਹਾਥੀ ਜਿਹੜਾ ਜਿੱਤੇਗਾ। ਇਹਨਾਂ ਦਾ ਕਿਤੇ ਨਾ ਕਿਤੇ ਕੰਪਰੋਮਾਈਜ਼ ਇਹ ਹੋਇਆ ਕਿ ਡਾਕਟਰ ਸੁੱਖੀ ਜੇ ਇੱਥੋਂ ਐਮਪੀ ਬਣਦੇ ਆ ਤਾਂ ਜਿਹੜੀ ਬੰਗਾ ਸੀਟ ਆ ਉਹ ਬਹੁਜਨ ਸਮਾਜ ਪਾਰਟੀ ਨੂੰ ਦੇ ਦਿੱਤੀ ਜਾਵੇਗੀ। ਇੱਕ ਲਾਲਚ ਲੋਲੀਪੌਪ ਉਹ ਵੀ ਦਿੱਤਾ ਗਿਆ।
ਲਓ ਜੀ, ਉਹ ਤੇ ਲਾਲਚ ਹੋ ਗਿਆ। ਤੇ ਦੂਸਰਾ ਇੱਕ ਲਫ਼ਜ਼ ਜਿਹੜਾ ਹੁਣ ਤੁਹਾਡੇ ਜ਼ੁਬਾਨ ਚੋਂ ਨਿਕਲਿਆ, ਸਿੱਖ ਚਿਹਰਾ।
ਜੀ।
ਸਿੱਖ ਚਿਹਰਾ ਭਾਰਤੀ ਜਨਤਾ ਪਾਰਟੀ ਲੈ ਆਈ ਤੇ ਉਹ ਵੀ ਲਿਆਂਦਾ ਅਕਾਲੀਆਂ ਦੇ ਵਿੱਚੋਂ।
ਜੀ, ਅਕਾਲੀ ਦਲ ਦੇ ਵਿੱਚ।
ਅਕਾਲੀਆਂ ਦੀ ਪੁਰਾਣੀ ਭਾਈਵਾਲ ਪਾਰਟੀ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਕਿਹਾ ਕਰਦੇ ਸੀ ਕਿ ਸਾਡਾ ਇਹ ਭਾਰਤੀ ਜਨਤਾ ਪਾਰਟੀ ਦਾ 9 ਮਾਸ ਦਾ ਰਿਸ਼ਤਾ ਹੈ, ਕਦੇ ਕਦੇ ਪਤੀ ਪਤਨੀ ਵਾਲਾ ਰਿਸ਼ਤਾ ਵੀ ਦੱਸ ਜਾਂਦੇ ਹੁੰਦੇ ਸੀਗੇ।
ਜੀ।
ਤੇ ਉਹਨਾਂ ਦਾ ਬੰਦਾ ਚਰਨਜੀਤ ਸਿੰਘ ਅਟਵਾਲ ਹੁਣਾਂ ਨੂੰ ਸਾਰਾ ਕੁਝ ਹੀ ਮਿਲਿਆ। ਉਹ ਇਹ ਨਹੀਂ ਕਹਿ ਸਕਦੇ ਕਿ ਮੈਨੂੰ ਅਕਾਲੀ ਦਲ ਨੇ ਕੱਖ ਨਹੀਂ ਦਿੱਤਾ, ਉਹਨਾਂ ਨੂੰ ਸਾਰਾ ਕੁਝ ਹੀ ਮਿਲਿਆ। ਤੇ ਇੰਦਰ ਇਕਬਾਲ ਸਿੰਘ ਅਟਵਾਲ ਹੁਣੀ ਕੀ ਸਿੱਖ ਚਿਹਰਾ ਹੋਣ ਦੇ ਨਾਤੇ ਤੇ ਜਾਂ ਅਕਾਲੀ ਦਲ ਦੀਆਂ ਕੋਈ ਕਮਜ਼ੋਰੀਆਂ, ਕੋਈ ਤਾਕਤਾਂ ਨੂੰ ਜਾਣਦੇ ਪਛਾਣਦੇ ਹੋਏ, ਕਿਉਂਕਿ ਉਹਨਾਂ ਦੇ ਪਿਤਾ ਜੀ ਨੇ ਵੀ ਇੱਥੋਂ ਚੋਣਾਂ ਲੜੀਆਂ ਆ, ਕੋਈ ਮਾਰਕਾ ਮਾਰ ਜਾਣਗੇ, ਕੋਈ ਵੋਟ ਬੈਂਕ ਵਧਾ ਦੇਣਗੇ?
ਇਹ ਦੇਖੋ, ਨੋ ਡਾਊਟ ਕਿ ਜਿਹੜੀ ਬਹੁਜਨ ਸਮਾਜ ਪਾਰਟੀ ਸੀ ਉਹ ਆਪਣੇ ਤਰੀਕੇ ਨਾਲ ਲੱਗੀ ਸੀ, ਅਕਾਲੀ ਦਲ ਆਪਣੇ, ਕਾਂਗਰਸ। ਜਦੋਂ ਗੱਲ ਬੀਜੇਪੀ ਦੀ ਆਉਂਦੀ ਹੈ ਨਾ, ਤੇ ਬੀਜੇਪੀ ਇਹ ਚਾਹੁੰਦੀ ਸੀ ਕਿ ਜਿਹੜਾ ਸਾਡਾ ਹਿੰਦੂ ਵੋਟ ਬੈਂਕ ਹੈ ਜਾਂ ਬੀਜੇਪੀ ਦਾ ਜਿਹੜਾ ਪੱਕਾ ਕਾਡਰ ਆ ਉਹਦੇ ਨਾਲ ਜੁੜਿਆ, ਉਹ ਜੁੜਿਆ ਹੀ ਆ, ਕਿਉਂ ਨਾ ਕੋਈ ਇਹੋ ਜਿਹਾ ਚਿਹਰਾ ਲਿਆਂਦਾ ਜਾਵੇ ਜਿਹੜਾ ਬਾਕੀ ਪਾਰਟੀਆਂ ਦੀਆਂ ਵੋਟਾਂ ਵੀ ਲੈ ਕੇ ਸਾਡੇ ਲਈ ਆਵੇ, ਕਿਉਂਕਿ ਬੀਜੇਪੀ ਦਾ ਮਤਲਬ ਇਹ ਸੀਟ ਜਿੱਤਣਾ ਨਹੀਂ ਹੈ, ਉਹਨੂੰ 2024 ਦਿਸ ਰਿਹਾ। ਉਹਨੇ 2024 ਦੇ ਵਿੱਚ ਮੈਦਾਨ 'ਚ ਆਣਾ, ਪੰਜਾਬ ਦੇ ਵਿੱਚ ਕਿਵੇਂ ਆਣਾ, ਕਿਸ ਤਰ੍ਹਾਂ ਆਣਾ, 2027 ਔਰ 24 ਦੀ ਉਹ ਤਿਆਰੀ ਕਰ ਰਿਹਾ। ਰਹੀ ਗੱਲ ਕਿ ਅਕਾਲੀ ਦਲ ਨੇ ਬੜਾ ਅਟਵਾਲ ਸਾਹਿਬ ਨੂੰ ਮਾਨ ਤਾਨ ਦਿੱਤਾ। ਅਟਵਾਲ ਸਾਹਿਬ ਸਿਰਫ ਪਿਛਲੀ ਵਾਰ 18,000 ਦੀ, 16 ਤੋਂ 18,000 ਦੀ ਲੀਡ ਨਾਲ ਸਿਰਫ ਹਾਰੇ ਇਹ ਸੀਟ ਜਿੱਤੀ ਹੋਈ ਅਕਾਲੀ ਦਲ ਨੇ ਸਮਝੋ ਹਾਰੀ ਇੱਕੋ ਹਲਕੇ ਚੋਂ।
ਜੀ। ਜੀ।
ਸ਼ਾਹਕੋਟ ਹਲਕਾ ਇਹੋ ਜਿਹਾ ਸੀ ਜਿੱਥੋਂ ਲੀਡ ਜਿਹੜੀ 19,000 ਤੋਂ ਵੱਧ ਮਿਲ ਗਈ ਤੇ 16,000 ਦੇ ਨਾਲ ਅਕਾਲੀ ਦਲ ਹਾਰ ਗਿਆ ਇੱਕੋ ਹਲਕੇ ਦੇ। ਬਾਕੀ ਦੇ ਵਿੱਚੋਂ ਜਿਹੜਾ ਅਕਾਲੀ ਦਲ ਬੜਾ ਵਧੀਆ ਰਿਹਾ, ਨੰਬਰ 1। ਨੰਬਰ 2, ਅਕਾਲੀ ਦਲ ਨਾ ਚਾਹੁੰਦੇ ਆ ਵੀ ਅਟਵਾਲ ਸਾਹਿਬ ਦੇ ਬੇਟੇ ਨੂੰ ਜਾਂ ਅਟਵਾਲ ਸਾਹਿਬ ਨੂੰ ਇੱਥੋਂ ਇਲੈਕਸ਼ਨ ਲੜਾ ਨਹੀਂ ਸਕਿਆ, ਕਿਉਂਕਿ ਉਹਨਾਂ ਦਾ ਬਹੁਜਨ ਸਮਾਜ ਪਾਰਟੀ ਦੇ ਨਾਲ ਤਾਲਮੇਲ ਹੋ ਗਿਆ, ਕਿਸੇ ਕਾਰਨ ਕਰਕੇ ਉਹ ਸਹਿਮਤੀ ਜਿਹੜੀ ਨਹੀਂ ਬਣੀ। ਤੇ ਰਹੀ ਗੱਲ, ਹਰ ਕੋਈ ਸੱਤਾ ਦਾ ਭੁੱਖਾ ਹਰ ਕੋਈ ਚਾਹੁੰਦਾ ਕਿ ਕੁਰਸੀ ਮੇਰੇ ਥੱਲੇ ਹੋਵੇ।
ਜੀ,
ਅਟਵਾਲ ਸਾਹਿਬ ਨੇ ਵੀ ਸੋਚਿਆ ਹੋਣਾ ਕਿਉਂ ਨਾ ਜਿੰਦੇ ਜੀ ਜਿਹੜਾ ਬੇਟਾ ਆ ਉਹਨੂੰ ਕਿਤੇ ਨਾ ਕਿਤੇ ਜਿਹੜਾ ਦੁਬਾਰਾ ਸੈਟਅਪ ਕਰਦੀ ਹੈ, ਕਾਮਯਾਬ ਕਰਦੀ ਹੈ, ਫਿਰ ਕਿਉਂ ਨਾ ਬਹੁਜਨ ਸਮਾਜ ਪਾਰਟੀ, ਹਾਂ ਸਿੱਖ ਚਿਹਰਾ ਕਰਕੇ ਵੋਟ ਬੈਂਕ 'ਚ ਫਰਕ ਜ਼ਰੂਰ ਪਾਵੇ।
ਲਓ ਜੀ, ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਵੀ ਪੱਬਾਂ ਭਾਰ ਆ, ਕਿਉਂਕਿ ਉਹਨਾਂ ਦੇ ਵੀ ਮੰਤਰੀ ਸੰਤਰੀ ਸਾਰੇ ਜਿਹੜੇ ਆ ਉਹ ਵੀ ਜਲੰਧਰ ਵਿੱਚ ਡੇਰਾ ਲਾ ਕੇ ਬੈਠੇ ਆ। ਜੇਕਰ ਸੱਤਾ ਧਿਰ ਪਾਰਟੀ ਦੀ ਗੱਲ ਕਰਦੇ ਆ, ਉਹਨਾਂ ਦਾ ਵੀ ਸਾਰੇ ਦਾ ਸਾਰਾ ਜਿਹੜਾ ਆ ਜਿੰਨਾ ਵੀ ਲਾਣਾ ਆ ਉਹ ਸਾਰੇ ਦਾ ਸਾਰਾ ਜਲੰਧਰ ਵਿੱਚ ਬੈਠਾ ਹੈ। ਸ਼੍ਰੋਮਣੀ ਅਕਾਲੀ ਦਲ ਵਾਲੇ ਵੀ, ਭਾਵੇਂ ਉਧਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁਣਾਂ ਦਾ ਭੋਗ ਪੈ ਰਿਹਾ ਸੀਗਾ, ਤੇ ਉਹ ਵੀ ਸਾਰੇ ਦੇ ਸਾਰੇ ਡਿਊਟੀ ਉਹਨਾਂ ਨੇ ਲਾਈ ਕਿ ਭੋਗ ਤੇ ਭਾਵੇਂ ਘੱਟ ਆ ਜਿਓ ਪਰ ਇੱਥੇ ਜ਼ਿਆਦਾ ਰਹੋ।
ਬਿਲਕੁਲ।
ਸਾਰੇ ਪਾਸੇ ਲੱਗੀਆਂ ਹੋਈਆਂ ਨੇ ਡਿਊਟੀਆਂ। ਉਧਰ ਵਿੱਚ ਇੱਕ ਹੋਰ ਗੱਲ ਕਰ ਜਾਈਏ ਆਪਾਂ ਜਾਂਦੇ ਜਾਂਦੇ ਸਿਮਰਜੀਤ ਸਿੰਘ ਮਾਨ ਸੰਗਰੂਰ ਦੀ ਜ਼ਿਮਨੀ ਚੋਣ ਜਿੱਤ ਜਾਂਦੇ ਆ ਉਹ ਵੀ ਇੱਕ ਕਿਸਮ ਦਾ ਕ੍ਰਿਸ਼ਮਾ ਹੀ ਸੀ।
ਜੀ, ਜੀ, ਕ੍ਰਿਸ਼ਮਾ।
ਤੇ ਇਸ ਵੇਲੇ ਜਲੰਧਰ ਦੇ ਵਿੱਚ ਵੀ ਉਹਨਾਂ ਨੇ ਕੱਟੂ ਜੀ ਨੂੰ ਖੜਾ ਕੀਤਾ ਹੈ, ਤੇ ਉਹਨਾਂ ਦੀ ਵੀ ਗੱਲ ਕਰ ਲਈਏ ਕਿਉਂਕਿ ਉਹ ਵੀ ਕਹਿੰਦੇ ਆ ਕਿ ਸਾਨੂੰ ਵੀ ਕੁਛ ਨਾ ਕੁਛ ਇੱਥੋਂ ਜ਼ਰੂਰ ਮਿਲਣਾ ਹੈ।
ਜੀ।
ਤੁਹਾਨੂੰ ਕੀ ਲੱਗਦਾ ਹੈ ਕੱਟੂ ਜੀ ਇੱਥੇ ਕੀ ਕਰ ਜਾਣਗੇ? ਕਿਉਂਕਿ ਸੰਗਰੂਰ ਵਾਲੀ ਹੋ ਸਕਦਾ ਤੇ ਨਹੀਂ ਵੀ ਹੋ ਸਕਦਾ, ਕਿਉਂਕਿ ਉਹੋ ਜਿਹੇ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਨੇ ਕਿ ਕਈ ਵਾਰ ਆਪਣੇ ਭਾਸ਼ਣਾਂ ਦੇ ਵਿੱਚ ਕਹਿ ਜਾਂਦੇ ਨੇ ਰੌਂ ਦੇ ਵਿੱਚ ਕਿ ਸੰਗਰੂਰ ਵਾਲੀ ਕਰ ਦਿਓ, ਕਿਉਂਕਿ ਸੰਗਰੂਰ ਵਾਲਿਆਂ ਨੇ ਤਾਂ ਹਰਾ ਕੇ ਰੱਖ ਦਿੱਤੇ ਸੀ। ਤੇ ਹੁਣ ਇਸ ਵੇਲੇ ਜੇ ਮਾਨ ਸਾਹਿਬ ਹੈ, ਮਾਨ ਸਾਹਿਬ ਇੱਥੋਂ ਵੋਟਾਂ ਕਿੰਨੀਆਂ ਕੁ ਸਨਮਾਨਯੋਗ ਇਕੱਠੀਆਂ ਕਰ ਜਾਣਗੇ?
ਦੇਖੋ, ਇਹਦੇ ਦੋ ਪਹਿਲੂ ਨੇ। ਕੋਈ ਅੰਦੋਲਨ ਦੇਖ ਲਓ, ਕੋਈ ਪੰਜਾਬ ਦਾ ਸੰਘਰਸ਼ ਦੇਖ ਲਓ, ਉਹ ਮਾਲਵੇ ਤੋਂ ਸ਼ੁਰੂ ਹੁੰਦਾ ਦੁਆਬਾ ਔਰ ਮਾਝਾ ਔਰ ਮਾਲਵਾ, ਪੰਜਾਬ ਨੂੰ ਇਹ ਤਿੰਨ ਧਿਰਾਂ ਦੇ ਨਾਲ ਜਾਣਿਆ ਜਾਂਦਾ।
ਜੀ।
ਰਹੀ ਗੱਲ ਮਾਲਵੇ ਦੀ, ਮਾਲਵਾ ਅੱਜ ਹੋਰ ਆ ਤੇ ਕੱਲ ਨੂੰ ਪਾਸਾ ਪਲਟ ਕੇ ਹੋਰ ਰੱਖ ਦਿੰਦਾ। ਜਿਹੜੇ ਦੁਆਬੇ ਦੇ ਲੋਕ ਆ ਨਾ, ਇਹ ਜ਼ਿਆਦਾ NRI ਹੋਣ ਕਰਕੇ ਜਾਂ ਉਹ ਚੀਜ਼ ਕਰਕੇ ਨਾ ਤੇ ਅੰਦੋਲਨਾਂ 'ਚ ਉਹਨਾਂ ਜਾਣ ਵਾਲੇ, ਨਾ ਸੰਘਰਸ਼ਾਂ 'ਚ ਜਾਣ ਵਾਲੇ ਤੇ ਨਾ ਹੀ ਉਹਨਾਂ ਕ੍ਰਿਸ਼ਮਾ ਕਰਨ ਵਾਲੇ। ਇਹ ਬੜੇ ਚੁੱਪਚਾਪ ਸ਼ਾਂਤ ਲੋਕ ਆ, ਬੜੀ ਵਧੀਆ ਇਲੈਕਸ਼ਨ ਲੜਦੇ ਨੇ। ਜਿਹੜਾ ਕੰਮ ਮਾਲਵੇ 'ਚ ਉਹਨਾਂ ਨੇ 2 ਮਹੀਨੇ ਪਹਿਲਾਂ 9 ਦੇ 9 MLA ਉਸ ਹਲਕੇ 'ਚੋਂ ਆਮ ਆਦਮੀ ਪਾਰਟੀ ਦੇ ਜਿਤਾ ਦੇਣੇ, ਤੇ 2 ਮਹੀਨਿਆਂ ਬਾਅਦ 9 ਦੇ 9 ਹਰਾ ਦੇਣੇ, ਇਹ ਮਾਲਵੇ ਵਾਲੇ ਹੀ ਕ੍ਰਿਸ਼ਮਾ ਕਰ ਸਕਦੇ। ਹਾਂ ਠੀਕ ਹੈ, ਸਿਮਰਜੀਤ ਮਾਨ ਦਾ ਉਮੀਦਵਾਰ ਇੱਥੋਂ ਚੰਗੀਆਂ ਵੋਟਾਂ ਲਵੇਗਾ, ਕਿਉਂਕਿ ਜਿਹੜਾ ਸਿੱਧੂ ਮੂਸੇਵਾਲੇ ਦਾ ਕਤਲ ਸੀ ਚਾਹੇ ਮਸਲਾ ਦੀਪ ਸਿੱਧੂ ਦਾ ਸੀ, ਚਾਹੇ ਕੋਈ ਹੋਰ ਮਸਲੇ ਜਿਹੜੇ ਅੱਜ ਕੱਲ੍ਹ ਚੱਲਦੇ ਪਏ, ਮੈਂ ਉਹਨੂੰ ਨਾ ਉਠਾਲਾਂ ਤੇ ਚੰਗਾ ਰਹੇਗਾ, ਉਹਨਾਂ ਦਾ ਕਰਕੇ ਥੋੜਾ ਨੌਜਵਾਨ ਵਰਗ ਜਿਹੜਾ ਉਹ ਮੂਵ ਹੋਇਆ।
ਜੀ, ਜੀ
ਜੇ 2022 ਦੀ ਵੀ ਗੱਲ ਕਰੀਏ, 2022 ਜਿਹੜੇ ਕੈਂਡੀਡੇਟਾਂ ਦੇ ਲੋਕਾਂ ਨੂੰ ਨਾਂ ਨਹੀਂ ਸੀ ਪਤਾ, ਉਹ ਹਰ ਹਲਕੇ ਚੋਂ 4-4 ਹਜ਼ਾਰ ਵੋਟ ਲੈ ਕੇ ਗਏ ਮਾਨ ਦੇ ਬੰਦੇ ਸੋ ਉਸ ਹਿਸਾਬ ਨਾਲ ਵੀ ਆਪਾਂ ਐਵਰੇਜ ਲਾਈਏ ਤੇ ਮਾਨ ਜਿਹੜਾ ਚੰਗੀਆਂ ਵੋਟਾਂ ਜਿਹੜੀਆਂ ਲੈ ਕੇ ਜਾਵੇਗਾ, ਕਿਤੇ ਨਾ ਕਿਤੇ ਉਹ ਨੁਕਸਾਨ ਜਿਹੜਾ ਜ਼ਰੂਰ ਕਰੇਗਾ
ਜੀ। ਜੀ। ਔਰ ਜੇਕਰ ਅਸੀਂ ਗੱਲ ਕਰਦੇ ਹਾਂ, ਜਿਵੇਂ ਤੁਸੀਂ ਸਿੱਧੂ ਮੂਸੇਵਾਲੇ ਦੀ ਗੱਲ ਕੀਤੀ ਹੈ ਉਸ ਵੇਲੇ ਮਾਨ ਸਾਹਿਬ ਦੇ ਫੇਵਰ ਦੇ ਵਿੱਚ ਇੱਕ ਉਹਦੀ ਨਿੱਕੀ ਜਿਹੀ ਵੀਡੀਓ ਗਈ ਸੀ ਜਿਹਦੇ ਵਿੱਚ ਉਹ ਫੋਨ ਕਰਦਾ ਸੀ ਕਿ ਬਾਪੂ ਜੀ ਆ ਜਾਓ, ਮੈਂ ਤੁਹਾਨੂੰ ਉਡੀਕਦਾ ਹਾਂ।
ਜੀ, ਜੀ, ਉਡੀਕਦਾ ਹਾਂ।
ਠੀਕ ਹੈ, ਉਸ ਵੀਡੀਓ ਨੇ ਵੀ ਉਹਨਾਂ ਵੋਟਾਂ ਦੇ ਵਿੱਚ ਕੰਮ ਕੀਤਾ।
ਬਿਲਕੁਲ।
ਤੇ ਅੱਜ ਸਿੱਧੂ ਸਾਹਿਬ ਦੇ ਮਾਤਾ ਪਿਤਾ ਉਹ ਇਲਾਕੇ ਦੇ ਵਿੱਚ, ਜਲੰਧਰ ਦੇ ਵਿੱਚ ਘੁੰਮ ਰਹੇ ਆ ਔਰ ਉਹ ਵੋਟਰਾਂ ਨੂੰ ਸੰਬੋਧਨ ਕਰ ਰਹੇ ਆ।
ਜੀ, ਬਿਲਕੁਲ।
ਉਹਨਾਂ ਦਾ ਸੰਬੋਧਨ ਕਿਹਦੇ ਖਾਤੇ ਦੇ ਵਿੱਚ ਜਾਊਗਾ?
ਦੇਖੋ, ਉਹਨਾਂ ਨਾਲ ਤਾਂ ਇੱਕੋ ਹੀ ਕਹਿਣਾ, ਉਹਨਾਂ ਨੇ ਅੱਜ ਵੀ ਜਿਹੜੇ ਰੋਡ ਸ਼ੋਅ ਸ਼ੁਰੂ ਕੀਤੇ ਨੇ, ਪਰ ਇੱਕ ਗੱਲ ਉਹਨਾਂ ਦੀ ਮੈਨੂੰ ਠੀਕ ਲੱਗੀ ਕਿ ਉਹ ਕਿਸੇ ਪਾਰਟੀ ਦੇ ਏਜੰਡੇ ਤੇ ਨਹੀਂ ਕਰ ਰਹੇ। ਉਹ ਸਿਰਫ ਆਪਣੇ ਜਿਹੜਾ ਪੁੱਤਰ ਆ, ਨੌਜਵਾਨ ਪੁੱਤਰ ਦੀ ਡੈਥ ਹੋਈ, ਉਹਦਾ ਇਨਸਾਫ ਲਈ ਉਹ ਕਹਿ ਰਹੇ ਨੇ ਕਿ ਇਸ ਪਾਰਟੀ ਨੇ ਜਾਂ ਇਸ ਸਰਕਾਰ ਨੇ ਮੈਨੂੰ ਇਨਸਾਫ ਨਹੀਂ ਦਿੱਤਾ, ਤੁਸੀਂ ਇਹੋ ਜਿਹੀ ਵੋਟ ਨਾ ਪਾਇਓ ਕਿ ਤੁਹਾਡੇ ਪੁੱਤਰਾਂ ਨੂੰ ਕੱਲ੍ਹ ਨੂੰ ਇਨਸਾਫ ਨਾ ਮਿਲੇ। ਕਿਤੇ ਨਾ ਕਿਤੇ ਤੋਂ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਵੋਟਾਂ ਆ, ਉਹ ਖਰਾਬ ਕਰਨ ਦੇ ਵਿੱਚ ਲੱਗੇ ਹੋਏ ਨੇ। ਇਹ ਤੇ ਨਤੀਜਾ ਦੱਸੂਗਾ ਕਿ ਉਹਨਾਂ ਦਾ ਇਫੈਕਟ ਕਿੰਨਾ ਕੁ ਇੱਥੇ ਪੈਂਦਾ ਦੁਆਬੇ ਦੇ ਵਿੱਚ, ਜਾਂ ਉਹ ਮਾਨਸੇ ਦੇ ਏਰੀਆ ਦੇ ਵਿੱਚ ਹੀ ਕਾਮਯਾਬ ਹੁੰਦੇ ਕਿ ਇੱਧਰ ਵੀ ਹੋਣਗੇ।
ਬਿਲਕੁਲ ਜੀ, ਔਰ ਇਹ ਸੀਟ ਜਿਹੜੀ ਹੈ ਵਕਾਰ ਦਾ ਸਵਾਲ ਬਣੀ ਹੋਈ ਹੈ ਆਮ ਆਦਮੀ ਪਾਰਟੀ ਦੇ ਵਾਸਤੇ ਵੀ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ। ਕਾਂਗਰਸ ਇਸ ਸੀਟ ਤੋਂ ਇਤਿਹਾਸ ਦੁਹਰਾਉਣਾ ਚਾਹੁੰਦੀ ਹੈ। ਅਕਾਲੀ ਦਲ ਇਸ ਕਰਕੇ ਪੱਬਾਂ ਭਾਰ ਆ ਕਿ ਸ਼ਾਇਦ ਸਾਨੂੰ ਵੀ ਕੋਈ ਸੰਜੀਵਨੀ ਬੂਟੀ ਇਸ ਜ਼ਿਮਨੀ ਚੋਣ ਦੇ ਵਿੱਚੋਂ ਮਿਲ ਜਾਵੇ, ਔਰ ਭਾਰਤੀ ਜਨਤਾ ਪਾਰਟੀ ਵੀ ਆਪਣੇ ਪੈਰ ਟਿਕਾ ਕੇ ਪੰਜਾਬ ਦੇ ਵਿੱਚ ਅਕਾਲੀ ਦਲ ਨਾਲੋਂ ਥੋੜ੍ਹਾ ਜਿਹਾ ਵੱਡਾ ਆਪਣਾ ਰੁਤਬਾ ਬਣਾਉਣਾ ਚਾਹੁੰਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ ਕਿ ਇਹ ਜਲੰਧਰ ਵਾਲੇ ਲੋਕ ਕਿਸ ਪੱਲੜੇ ਦੇ ਵਿੱਚ ਤੁਲਦੇ ਨੇ, ਕਿਹਦੀ ਜੈ ਜੈਕਾਰ ਹੁੰਦੀ ਹੈ ਤੇ ਕਿਹੜਾ ਵਕਾਰ ਢਹਿ ਢੇਰੀ ਹੁੰਦਾ ਹੈ। ਧਾਲੀਵਾਲ ਸਾਹਿਬ, ਇਸ ਗੱਲਬਾਤ ਵਿੱਚ ਸ਼ਾਮਲ ਹੋਏ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਦਰਸ਼ਕਾਂ ਦਾ ਵੀ ਧੰਨਵਾਦ। ਇਸੇ ਤਰ੍ਹਾਂ ਦੇਖਦੇ ਰਹੋ live Punjabi TV. Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.